ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਸਾ ਬੁੱਟਰ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਹਰੀਕੇ ਕਲਾਂ, ਭੁੱਲਰ, ਖਿੜਕੀਆਂ ਵਾਲਾ, ਦੋਦਾ ਕੌਣੀ ਇਹਦੇ ਨੇੜੇ ਦੇ ਪਿੰਡ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਨਾਲ ਗਾਵਾਂ ਵੀ ਵਿਕਰੀ ਵਾਲੀਆਂ ਹੁੰਦੀਆਂ। ਤਿੰਨ ਨਗ ਅੱਜ ਮੱਝਾਂ ਦੇ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ 'ਚ ਇੱਕ ਸੂਈ ਸਵਾਈ ਮੱਝ ਤੇ ਇਹਦੇ ਨਾਲ ਬੱਚਾ ਵੀ ਕੱਟੀ ਹੈ। ਇਹ ਤੋਂ ਇਲਾਵਾ ਦੋ ਗੱਭਣ ਮੱਝਾਂ। ਇੱਕ ਬੇਨਤੀ ਹਮੇਸ਼ਾ ਹਰੇਕ ਵੀਡੀਓ 'ਚ ਹੁੰਦੀ ਹੈ ਵੀ ਜਿਹਨੇ ਵੀ ਪਸ਼ੂ ਖਰੀਦਣਾ ਹੈ ਉਹ ਇੱਥੇ ਆਵੇ, ਦੇਖੇ, ਆਪਦੀ ਤਸੱਲੀ ਕਰੇ ਤੇ ਫੇਰ ਖਰੀਦੇ। ਨੰਬਰ ਸਕਰੀਨ ਉੱਤੇ ਸਿੱਧਾ ਮਾਲਕ ਦਾ ਚੱਲਦਾ ਰਹਿਣਾ। ਸੋ ਅੱਜ ਦੀ ਵੀਡੀਓ ਦੇ ਤਿੰਨ ਨਗ ਤੁਹਾਨੂੰ ਦਿਖਾਉਣੇ ਆ। ਜਿਹੜਾ ਪਸ਼ੂ ਚੰਗਾ ਲੱਗਿਆ ਉਹਦੀ ਤਸੱਲੀ ਇੱਥੇ ਹੀ ਫੁੱਲ ਕਰ ਲਿਓ, ਉਸ ਤੋਂ ਬਾਅਦ ਤੁਹਾਡੀ ਸਾਂਭ ਸੰਭਾਲ ਹੈ ਉਸ ਪਸ਼ੂ ਦੀ। ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ। ਪਹਿਲਾਂ ਨੀਲੀ ਰਾਵੀ ਨਸਲ 'ਚ ਪੈਂਦੀ ਬੂਰੀ ਝੋਟੀ ਤੋਂ ਸ਼ੁਰੂਆਤ ਕਰਦੇ ਹਾਂ, ਫਿਰ ਦੋ ਮੁਰ੍ਹਾ 'ਚ ਪੈਂਦੀਆਂ ਮੱਝਾਂ ਤੁਹਾਨੂੰ ਦਿਖਾ ਦੂੰਗਾ। ਬਾਈ ਨੂੰ ਪਹਿਲਾਂ ਮਿਲ ਕੇ ਗੱਲਬਾਤ ਕਰਦੇ ਹਾਂ। ਕੱਤਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਤਿੰਨ ਮੱਝਾਂ ਆਪਣੇ ਕੋਲ ਵਿਕਰੀ ਵਾਲੀਆਂ ਬਾਈ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਬੂਰੀ ਝੋਟੀ ਹੈ, ਕਿੰਨਵਾਂ ਸੂਆ ਸੂਗੀ?
ਇਹ ਪਹਿਲਾ ਸੂਆ ਸੂਗੀ ਜੀ।
ਦੰਦੋਂ ਕਿਵੇਂ ਬਾਈ ਇਹ?
ਦੋ ਦੰਦ ਆ ਜੀ।
ਦੋ ਦੰਦ, ਪਹਿਲਾ ਸੂਆ, ਦਿਨ ਕਿੰਨੇ ਲਊ?
ਦਿਨ ਤਕਰੀਬਨ ਪੂਰੇ ਜੀ।
ਠੀਕ ਹੈ, ਹੁਣ ਉੱਤੇ ਲੈ ਰਹੀ ਹੈ ਜਿਹੜੇ ਵੀ ਲਊ?
ਨਹੀਂ, ਵੈਸੇ ਆਪਾਂ ਲਈ ਹੈ ਤਾਂ ਬਾਹਲਾ ਆਪਾਂ ਨੂੰ ਪਤਾ ਨਹੀਂ, ਹੋ ਸਕਦਾ ਪੂਰੇ ਹੋਣ ਜਾਂ ਰਹਿੰਦੇ ਹੋਣ।
ਠੀਕ ਹੈ, ਰੇਟ ਕੀ ਰਹੂਗਾ ਇਹਦਾ?
ਰੇਟ 1.25 ਹੈ ਜੀ।
ਖੋਲਿਓ ਬਾਈ। ਦੋਸਤੋ, ਦੰਦੋਂ ਕਨਫਰਮ ਦੋ ਦੰਦ ਆ ਤੇ ਇਹ ਗਾਵਾਂ ਵਰਗੀ ਆ, ਦੰਦ ਦਿਖਾ ਲੈਂਦੀ ਹੈ। ਤੁਹਾਨੂੰ ਵੀਡੀਓ 'ਚ ਵੀ ਵੈਸੇ ਦਿਖਾ ਦਿੰਨੇ ਆ, ਮੈਂ ਦੰਦ ਇਹਦੇ ਦੇਖੇ ਹੋਏ ਆ। ਠੀਕ ਆ ਕਤਰ, ਓਕੇ। ਦੰਦ ਦੋਸਤੋ ਮੇਰੇ ਦੇਖੇ ਹੋਏ ਆ, ਦੋ ਦੰਦ ਦਾ ਕਨਫਰਮ ਆ, ਗਰੰਟੀ ਹੈ। ਬਾਕੀ ਪਾਸ ਤੁਸੀਂ ਕਰਨੀ ਆ ਕਿ ਹੋਰ ਕਿਸੇ ਵੀ ਪੱਖ ਤੋਂ। ਦਿਨ ਲਗਭਗ ਪੂਰੇ ਹੀ ਸਮਝ ਲਓ, ਪਸ਼ੂ ਪਹਿਲਾਂ ਵੀ ਸੂ ਸਕਦਾ ਹੁੰਦਾ ਤੇ 4 ਦਿਨ ਲੈ ਵੀ ਸਕਦਾ। ਹਵਾਨਾ ਹੁਣ ਦਾ ਜਿੰਨਾ ਕੁ ਰੁੱਖ ਆ ਉਹ ਤੁਸੀਂ ਵੀਡੀਓ 'ਚ ਦੇਖ ਲਓ। ਦੁੱਧ ਦਾ ਕਿੰਨਾ ਚੋਲੋਗੇ ਉਹ ਤੁਹਾਡੀ ਸਾਂਭ ਸੰਭਾਲ ਹੈ। ਬਾਕੀ ਪਹਿਲਣ ਪਸ਼ੂ ਮਹੀਨਾ ਲੈ ਜਾਂਦਾ ਦੁੱਧ ਤੇ ਆਉਂਦਾ ਆਉਂਦਾ। ਰੰਗ ਸੋਹਣਾ ਹੈ, ਝੋਟੀ ਬੂਰੀ ਹੈ। ਸਟਰਕਚਰ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਰਹੇ ਹੋ। ਜਿਹਨੂੰ ਚੰਗੀ ਲੱਗੇ ਤਾਂ ਤੁਸੀਂ ਕੰਟੈਕਟ ਬਾਈ ਨਾਲ ਕਰ ਲਿਓ। ਇਸ ਤਰ੍ਹਾਂ ਦਾ ਇਹਦਾ ਹਵਾਨਾ ਹੁਣ ਦਾ ਰੁੱਖ ਪਿਛਲੇ ਪਾਸਿਓਂ ਹੈ। ਸੋ ਇਹ ਪਹਿਲੇ ਨੰਬਰ ਤੇ ਦੋਸਤੋ ਬੂਰੀ ਝੋਟੀ ਤੁਹਾਨੂੰ ਦਿਖਾਉਣੀ ਸੀ। ਇਹ ਤੋਂ ਬਾਅਦ ਚ ਦੂਜੀਆਂ ਮੱਝਾਂ ਤੁਹਾਨੂੰ ਦਿਖਾਊਂਗਾ। ਇਹਦਾ ਮੂੰਹ ਮੱਥਾ ਫੇਰ ਇੱਕ ਵਾਰ ਦੇਖੋ, ਅੱਖ ਬਹੁਤ ਸੋਹਣੀ ਹੈ, ਰੰਗ ਇਹਦਾ ਬੂਰਾ। ਸੋ ਇਹ ਪਹਿਲੇ ਨੰਬਰ ਤੇ ਝੋਟੀ ਬੂਰੀ। ਇਹ ਤੋਂ ਅੱਗੇ ਇੱਕ ਹੋਰ ਮੱਝ ਤੁਹਾਨੂੰ ਦਿਖਾਉਣੀ ਹੈ। ਕੱਤਰ ਬਾਈ, ਇਹ ਕਿੰਨਵਾਂ ਸੂਆ ਦੂਜੇ?
ਇਹ ਦੂਜਾ ਸੂਆ ਸੂਗੀ।
ਕਿੰਨੇ ਕੁ ਦਿਨ ਲਊਗੀ?
ਇਹਦੇ 17 ਤਰੀਕ ਨੂੰ ਦਿਨ ਪੂਰੇ ਆ ਜੀ।
17 ਨੂੰ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਵੀ 1.25 ਹੈ ਜੀ।
ਫੁੱਲ ਦੋਸਤੋ ਰੇਟ ਇਹਦਾ ਵੀ 1,25,000 ਹੈ। 17 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ। ਤਰੀਕ ਅੱਜ 13 ਹੈ, 4 ਦਿਨ ਬਾਕੀ ਹੈ ਦਿਨ ਪੂਰੇ ਹੋਣ 'ਚ। ਰੇਟ ਸੇਮ ਹੈ, 1.25 ਲੱਖ ਰੁਪਇਆ।
ਬੂਰੀ ਨਾਲ ਦਾ ਹੀ। ਇਹਦਾ ਦੂਜਾ ਸੂਆ। ਸੋ ਕੋਲੋਂ ਆ ਕੇ ਤੁਸੀਂ ਇਹਦੀ ਤਸੱਲੀ ਕਰ ਲਿਓ। ਇਹ ਕੱਤਰ ਬਾਈ, ਕਦੋਂ ਦੀ ਆਈ ਹੈ ਮੱਝ ਤੇਰੇ ਕੋਲ ਇਹ?
ਇਹ ਕੱਲ ਦੀ ਆਈ ਹੈ ਜੀ, ਪਿੰਡੋਂ ਹੀ ਲਈ ਆ ਆਪਾਂ।
ਕੱਲ। ਠੀਕ ਹੈ,
ਹਾਂ, ਪਹਿਲੇ ਸੂਏ 11 ਕਿਲੋ ਦੁੱਧ ਦਿੱਤਾ ਇਹਨੇ।
ਠੀਕ ਹੈ, ਓਕੇ। ਸੋ ਪਹਿਲੇ ਸੂਏ 11 ਕਿਲੋ ਦੁੱਧ ਦਿੱਤਾ ਤੇ ਕੱਲ ਦੀ ਵੀਰ ਕਹਿੰਦਾ ਵੀ ਮੇਰੇ ਕੋਲ ਆਈ ਵੀ ਹੈ। ਸੋ ਬਾਕੀ ਪਾਸ ਤੁਸੀਂ ਕਰ ਲਿਓ। ਇਹਦੀ ਪੂਛ ਫੜੀ ਬਾਈ, ਆਪਾਂ ਹਵਾਨਾ ਇਹਦਾ ਥੋੜਾ ਕਨਫਰਮ ਕਰ ਦਈਏ ਹੋਰ। ਸੋ ਇਹ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਪੂਛ ਫੜਿਓ ਮਾੜੀ। ਸੋ ਇਸ ਤਰੀਕੇ ਨਾਲ ਇਹਦਾ ਹਵਾਨਾ ਤੁਸੀਂ ਮੁੱਢ ਚੋਂ ਦੇਖ ਸਕਦੇ ਹੋ, ਬਾਕੀ ਤੁਸੀਂ ਕੋਲ ਆ ਕੇ ਨਿਰਖ ਪਰਖ ਕਰ ਲਓਗੇ। 2 ਨੰਬਰ ਤੇ, 3 ਨੰਬਰ ਤੇ ਸੂਈ ਸਵਾਈ ਮੱਝ, ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਹੀ ਸੂਈ ਹੈ ਜੀ।
ਠੀਕ ਹੈ। ਸੋ ਦੋਸਤੋ, ਜਿਹੜੀ 3 ਨੰਬਰ ਤੇ ਮੱਝ ਦਿਖਾਉਣੀ ਸੀ, ਇੱਕ ਵੀਰ ਵੱਲੋਂ ਕਾਲ ਬਾਈ ਨੂੰ ਆ ਗਈ ਹੈ ਤੇ ਉਹਨੇ ਆ ਕੇ ਕਰਨੀ ਹੈ ਪਾਸ।
ਇਹ ਵੇਖ।
ਸੋ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਗੱਲਬਾਤ ਕਰ ਲਿਓ, ਪਰ ਫਿਲਹਾਲ ਇਹਨੂੰ ਵੀਡੀਓ 'ਚੋਂ ਰੋਕਤਾ ਤੇ ਅਸੀਂ ਤੁਹਾਨੂੰ ਦਿਖਾਉਣੀਆਂ ਦੋ ਮੱਝਾਂ, ਜਿਹਦੇ 'ਚ ਇੱਕ ਇਹ ਮੱਝ ਜਿਹੜੀ ਵਿਕਰੀ ਵਾਸਤੇ ਹੈ ਤੇ ਇਹ ਤੋਂ ਇਲਾਵਾ ਦੋਸਤੋ ਇੱਧਰ ਬੂਰੀ ਮੱਝ, ਬੂਰੀ ਝੋਟੀ ਹੈ। ਬਾਕੀ ਤੁਸੀਂ ਆ ਕੇ ਜਿਹੜਾ ਵੀ ਨਗ ਖਰੀਦਣਾ ਚਾਹੁੰਦੇ ਆ, ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਨਾਲ ਖਰੀਦੋ। ਨੰਬਰ ਬਾਈ ਦਾ ਸਕਰੀਨ ਉੱਤੇ ਹੈ। ਧੰਨਵਾਦ।